ਵਿਵਾਦਾਂ 'ਚ ਰਿਹਾ ਫਰੀਡਮ 251 ਸਮਾਰਟਫੋਨ ਅੱਜ ਤੋਂ ਲੋਕਾਂ ਨੂੰ ਮਿਲ ਸਕਦਾ ਹੈ। ਇਸ ਫੋਨ ਨੂੰ ਬਾਜ਼ਾਰ 'ਚ ਉਤਾਰਨ ਵਾਲੀ ਕੰਪਨੀ ਦਾ ਦਾਅਵਾ ਹੈ ਕਿ ਅੱਜ ਤੋਂ ਫੋਨ ਭੇਜਣਾ ਸ਼ੁਰੂ ਕਰ ਦੇਵੇਗੀ। ਕੰਪਨੀ ਸੂਤਰਾਂ ਦਾ ਕਹਿਣਾ ਹੈ ਕਿ ਫਰੀਡਮ 251 ਸਮਾਰਟਫੋਨ ਦੇ ਕੁੱਲ 2 ਲੱਖ ਯੂਨਿਟ ਤਿਆਰ ਕੀਤੇ ਗਏ ਨੇ। ਅੱਜ ਤੋਂ ਸ਼ੁਰੂ ਹੋਣ ਵਾਲੀ ਡਿਲੀਵਰੀ 'ਚ ਸਿਰਫ 5000 ਗਾਹਕਾਂ ਨੂੰ ਫੋਨ ਦਿੱਤੇ ਜਾਣਗੇ। ਇਹ ਫੋਨ ਫਰਵਰੀ ਵਿੱਚ ਲਾਂਚ ਕੀਤਾ ਗਿਆ ਸੀ। ਵਣਜ ਅਤੇ ਉਦਯੋਗ ਮੰਤਰੀ ਸੀਤਾਰਮਨ ਦੀ ਅਗਵਾਈ 'ਚ 100 ਤੋਂ ਵੱਧ ਭਾਰਤੀ ਕੰਪਨੀਆਂ ਰੂਸ ਸੇ ਆਯੋਜਿਤ ਇੰਜੀਨੀਅਰਿੰਗ ਉਤਪਾਦਾਂ ਦੀ ਪ੍ਰਦਰਸ਼ਨੀ ਇਨੋਪ੍ਰੋਮ 2016 ਵਿੱਚ ਭਾਗ ਲੈਣਗੀਆਂ। ਕੇਂਦਰੀ ਵਣਜ ਅਤੇ ਉਦਯੋਗ ਮੰਤਰਾਲੇ ਨੇ ਇਹ ਦੱਸਿਆ ਹੈ ਕਿ ਇਨੋਪ੍ਰੋਮ 2016 ਦਾ ਆਯੋਜਨ ਰੂਸ ਦੇ ਏਕਤੇਰਿਨਬਰਗ 'ਚ 10 ਜੁਲਾਈ ਤੋਂ ਕੀਤਾ ਜਾਏਗਾ। ਭਾਰਤ ਇਸ 'ਚ ਭਾਗੀਦਾਰੀ ਦੇਸ਼ ਦੇ ਤੌਰ ਤੇ ਹਿੱਸਾ ਲੈ ਰਿਹਾ ਹੈ। 4 ਦਿਨ ਤੱਕ ਚੱਲਣ ਵਾਲੀ ਪ੍ਰਦਰਸ਼ਨੀ 'ਚ ਭਾਰਤ ਨੂੰ ਆਪਣੀ ਇੰਜੀਨੀਅਰਿੰਗ ਅਤੇ ਤਕਨੀਕੀ ਸਮਰੱਥਾ ਦਿਖਾਉਣ ਦਾ ਮੌਕਾ ਮਿਲੇਗਾ। ਰੇਲਵੇ ਸ਼ਹਿਰਾਂ ਤੇ ਕਸਬਿਆਂ 'ਚ ਯਾਤਰਾਵਾਂ ਨੂੰ ਹੋਰ ਸੁਖਾਲਾ ਬਣਾਉਣ ਲਈ DEMU ਟ੍ਰੇਨਾਂ 'ਚ AC coach ਲਗਾਏਗਾ। ਰੇਲਵੇ ਨੇ ਡੀਜ਼ਲ ਇਲੈਕਟ੍ਰੋਨਿਕ ਮਲਟੀਪਲ ਯੂਨਿਟ ਟ੍ਰੇਨਾਂ ਲਈ AC coach ਬਣਾਏ ਨੇ। ਸਰਕਾਰੀ ਬਿਆਨ 'ਚ ਕਿਹਾ ਗਿਆ ਹੈ ਕਿ ਮੌਜੂਦਾ 8 ਕੋਚਾਂ ਦੀ ਡੇਮੂ ਟ੍ਰੇਨ 'ਚ 2 AC coach ਹੋਣਗੇ। ਇਹਨਾਂ ਕੋਚਾਂ ਦਾ ਨਿਰਮਾਣ ਚੇਨਈ ਸਥਿਤ ਇੰਟੈਗਰਲ ਕੋਚ ਫੈਕਟਰੀ 'ਚ ਕੀਤਾ ਗਿਆ ਹੈ। ਪਰਸਨੈਲਿਟੀ ਅਤੇ ਖੂਬਸੂਰਤੀ ਸੰਬੰਧੀ ਲੋਕਾਂ 'ਚ ਵਧਦੇ ਰੁਝਾਨ ਕਾਰਨ ਬਿਊਟੀ ਪ੍ਰੋਡਕਟਸ ਦਾ ਘਰੇਲੂ ਬਾਜ਼ਾਰ 6.5 ਅਰਬ ਡਾਲਰ ਤੋਂ 3 ਗੁਣਾ ਹੋ ਕੇ ਸਾਲ 2025 ਤੱਕ 20 ਅਰਬ ਡਾਲਰ ਤੇ ਪਹੁੰਚ ਜਾਏਗਾ। ਸਨਅਤੀ ਸੰਗਠਨ ਐਸੋਚੈਮ ਨੇ ਇੱਕ ਜਾਰੀ ਅਧਿਐਨ ਰਿਪੋਰਟ 'ਚ ਇਹ ਗੱਲ ਕਹੀ ਹੈ। ਐਸੋਚੈਮ ਦੀ ਰਿਪੋਰਟ 'ਚ ਕਿਹਾ ਗਿਆ ਕਿ ਮਿਡਲ ਕਲਾਸ ਦੇ ਲੋਕਾਂ ਕੋਲ ਖਰਚ ਕਰਨ ਲਈ ਜ਼ਿਆਦਾ ਪੈਸੇ ਦੀ ਉਪਲਬਧਤਾ ਦਾ ਇਸ 'ਚ ਵੱਡਾ ਯੋਗਦਾਨ ਹੋਏਗਾ। ਕੇਂਦਰੀ ਮੰਤਰੀ ਪਿਊਸ਼ ਗੋਇਲ ਨੇ ਕਿਹਾ ਕਿ ਬਿਜਲੀ ਮੰਤਰਾਲੇ ਇੱਕ ਬਰਾਊਨ ਆਊਟ ਪ੍ਰਣਾਲੀ ਦਾ ਪ੍ਰੀਖਣ ਕਰ ਰਿਹਾ ਹੈ। ਇਸ ਦੇ ਸਫਲ ਹੋਣ ਨਾਲ ਗ੍ਰਿਡ ਠੱਪ ਹੋਣ ਦੇ ਸੰਕਟ ਦੇ ਸਮੇਂ ਵੀ ਘਰਾਂ ਤੇ ਇਮਾਰਤਾਂ ਵਿੱਚ ਬਿਜਲੀ ਪੱਖੇ ਲਈ ਥੋੜ੍ਹੀ ਬਹੁਤੀ ਬਿਜਲੀ ਦਿੱਤੀ ਜਾ ਸਕੇਗੀ।